ਨਹੀਂ ਆਇਆ ਯਾਰ, ਕੋਈ ਗੱਲ ਬਣਦੀ ਹੈ ਯਾਰ? ਨਹੀਂ, ਇਹ ਤਾਂ ਬਾਅਦ 'ਚ ਆਪਾਂ ਬਹਿ ਜਾ, ਬੈਠ ਕੇ ਆਪਾਂ ਗੱਲ ਕਰ ਲੈਣਾ, ਇੱਥੇ ਆ ਜਾ, ਕੋਈ ਗੱਲ ਨਹੀਂ। ਤੂੰ ਮੈਨੂੰ ਇਹ ਦੱਸ ਦੇ ਛੋਟੇ ਵੀਰੇ, ਕੀਤਾ ਕੀ ਆਪਾਂ? ਇਹ ਤੁਹਾਨੂੰ ਇਜਾਜ਼ਤ ਕਿਹਨੇ ਦਿੱਤੀ ਵੀ ਪੈਪਾਂ ਐ ਆਪਾਂ ਯੂ ਸ਼ੇਪ 'ਚ ਬਣਾ ਦਈਏ?
ਹਾਂਜੀ।
ਇਹ ਤੁਹਾਨੂੰ ਕਿਹਨੇ ਨਹੀਂ, ਡਿਪਾਰਟਮੈਂਟ, ਸਾਨੂੰ ਡਿਪਾਰਟਮੈਂਟ ਨੇ ਪੁੱਛਿਆ?
ਡਿਪਾਰਟਮੈਂਟ ਨਾਲ ਗੱਲ ਕਰਕੇ ਕੀਤੀ।
ਕਿਹਨੇ permission ਲਿੱਤੀ ਹੈ?
ਕਮੇਟੀ ਨੂੰ ਪੁੱਛਿਆ? ਇੱਕ ਮਿੰਟ, ਮਿਊਨਿਸਪਲ ਕਮੇਟੀ ਨੂੰ ਪੁੱਛਿਆ ਡਿਪਾਰਟਮੈਂਟ ਨੇ?
ਮੈਨੂੰ
ਸਾਡੇ ਕੋਲ ਲੈਟਰ ਆਇਆ ਕੋਈ ਮਿਊਨਿਸਪਲ ਕਮੇਟੀ ਉਹਨਾਂ ਕੋਲੇ?
ਅੱਛਾ ਜੀ।
ਸਾਡੇ ਕੋਲ ਕੋਈ ਲੈਟਰ ਨਹੀਂ, ਸਾਡੇ ਕੋਲ ਕੋਈ ਗੱਲਬਾਤ ਨਹੀਂ। ਪ੍ਰਧਾਨ ਜੀ ਬੈਠੇ ਆ, ਐਮਸੀ ਸਾਹਿਬ ਆ, ਗੱਲ ਨਹੀਂ ਕਿਸੇ ਨੇ ਕੀਤੀ, ਇੱਕ ਵਾਸਤਾ ਨਹੀਂ ਆ।
ਇਹਨਾਂ ਨੂੰ ਕਿਸੇ ਨੂੰ ਕੁਛ ਨਹੀਂ ਪਤਾ।
ਤੁਸੀਂ ਯੂ ਸ਼ੇਪ ਬਣਾਈ ਜਾਂਦੇ ਹੋ, ਪਾਣੀ ਦਾ ਪ੍ਰੈਸ਼ਰ ਕਿੰਨਾ ਹੈ? ਇਹ ਤਾਂ ਜਿੰਨੇ ਵਾਰੀ 10 ਵਾਰੀ ਪਾ ਲਓ, ਇਹ 10 ਵਾਰੀ ਖੁੱਲ ਜਾਣਗੀਆਂ। ਤੂੰ ਵੀ ਠੇਕੇਦਾਰ ਆ, ਤੈਨੂੰ ਇੰਨੀ ਤਾਂ ਨੌਲੇਜ ਹੈਗੀ ਹੈ ਨਾ?
ਹਾਂਜੀ, ਨਹੀਂ ਪਰ ਯੂ ਸ਼ੇਪ ਨਾਲ ਉਹਦਾ ਕੋਈ ਦਿੱਕਤ
ਨਹੀਂ। ਕਿਉਂ ਨਹੀਂ? ਪ੍ਰੈਸ਼ਰ ਘਟ ਜੂਗਾ ਯਾਰ, ਪ੍ਰੈਸ਼ਰ ਘਟ ਜੂਗਾ।
ਪ੍ਰੈਸ਼ਰ ਘਟੂਗਾ ਪਾਣੀ ਦਾ।
ਬਾਕੀ ਪਾਈਪਾਂ ਨਵ ਪੁਰਾਣੀਆਂ ਸਾਰੀਆਂ।
ਮੇਰੇ ਛੋਟੇ ਵੀਰ, ਮੈਂ ਤੁਹਾਨੂੰ ਸਪਸ਼ਟ ਗੱਲ ਸ਼ਬਦ ਕਹਿਣਾ, ਪਾਣੀ ਪਹਿਲ ਦੇ ਆਧਾਰ ਤੇ ਚਲਾਓ ਤੇ ਤਹਿਸੀਲ ਦਾ ਕੰਮ ਹੈ ਇਸ ਤਰੀਕੇ ਨਹੀਂ।
ਕਹਿਣਾ ਜੀ, ਕਿਹਨੂੰ ਮਰਜ਼ੀ ਦਿਓ।
ਨਹੀਂ, ਜੇ ਅਸੀਂ ਮਿਊਨਿਸਪਲ ਕਮੇਟੀ ਵੱਲੋਂ ਇਹ ਇਜਾਜ਼ਤ ਨਹੀਂ ਦੇ ਸਕਦੇ।
ਠੀਕ ਹੈ ਜੀ।
ਠੀਕ ਹੈ ਨਾ? ਪ੍ਰਧਾਨ ਜੀ ਮੇਰੇ ਕੋਲੇ ਬੈਠੇ ਆ, ਮੈਂ ਬਲਾਕ ਪ੍ਰਧਾਨ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਅਸੀਂ ਕੰਮ ਬੰਦ ਕਰ ਦਿਓ, ਸਾਡੀ ਇਜਾਜ਼ਤ ਤੋਂ ਬਿਨਾਂ ਆਪਾਂ ਕੰਮ ਨਾ ਚੱਲੇ।
ਠੀਕ ਹੈ, ਪਹਿਲਾਂ ਪਾਣੀ ਚਲਾ ਦਿੰਦੇ ਜੀ ਪਾਣੀ।
ਨਹੀਂ, ਪਾਣੀ ਤਾਂ ਤੁਹਾਨੂੰ ਅਸੀਂ ਆਪ ਚਲਾ ਲਾਂਗੇ ਪਾਣੀ।
3 ਦਿਨ ਪਾਣੀ ਬੰਦ ਕਿਵੇਂ ਕਰ ਸਕਦੇ ਹੋ ਯਾਰ?
ਮੇਰੀ ਬੇਨਤੀ ਸੁਣੋ ਇੱਧਰ, ਤੁਸੀਂ ਪਾਈਪ ਜਿਹੜੀ ਸਿੱਧੀ ਸੀ, ਆਪਾਂ ਇਹ ਯੂ ਸ਼ੇਪ ਕਿਵੇਂ ਕਰਤੀ?
ਹਾਂਜੀ।
ਇਹ ਪਾਈਪ ਸਿੱਧੀ ਸੀ, ਯੂ ਸ਼ੇਪ ਕਿਵੇਂ ਕਰਤੀ?
ਬਿਲਡਿੰਗ ਆ ਰਹੀ ਹੈ ਨਾ ਉਦੋਂ ਤੱਕ।
ਨਹੀਂ, ਬਿਲਡਿੰਗ ਕੱਲ੍ਹ ਨੂੰ
ਬਿਲਡਿੰਗ ਆ ਤੁਸੀਂ ਪਾਈਪ ਪਾਉਣੀ ਸੀ ਸਿੱਧੀ ਜੀ।
ਕਿਹੜੀ ਜੀ?
ਜਿਹੜੀ ਉਹ ਵਾਲੀ ਪਾਉਣੀ ਸੀ ਪਹਿਲਾਂ, ਜੁਆਇੰਟੇਸ਼ਨ ਕਰਨੀ ਸੀਗੀ।
ਹਾਂਜੀ।
ਫੇਰ ਮੰਡੀ ਦਾ ਪਾਣੀ ਫੇਰ ਸਿੱਧਾ ਚੱਲਦਾ ਰਹਿੰਦਾ ਜੀ, ਇਹ ਮੰਡੀ ਦਾ ਪਾਣੀ ਤਾਂ ਬੰਦ ਹੀ ਹੋ ਗਿਆ।
ਪ੍ਰੈਸ਼ਰ ਕਿਵੇਂ ਉਹ?
ਮੇਰੇ ਪ੍ਰੈਸ਼ਰ ਮੈਂ ਥੋੜਾ ਪਹਿਲਾਂ ਹੀ ਪਾਈਪ ਸਿੱਧੀ ਪਾ ਲੈਂਦੇ ਨਾ ਆਪਾਂ, ਬਾਕੀ ਪੁਰਾਣੀਆਂ ਪਾਈਪਾਂ ਤੁਸੀਂ ਵਿੱਚ ਪਾਈ ਜਾਂਦੇ ਹੋ।
ਨਹੀਂ ਜੀ, ਇਹ
ਉਹ ਤਾਂ ਸਰ ਸਾਨੂੰ
ਰਾਜੂ ਜੀ, ਇਹ ਪੁਰਾਣੀਆਂ ਪਾਈਪਾਂ ਪਾ ਸਕਦੇ ਆ ਵਿੱਚ?
ਤੁਹਾਡੇ ਕੋਲ ਹੈਗਾ ਪੁਰਾਣੀਆਂ ਪਾਈਪਾਂ ਦਾ?
ਸਰ, ਜਿੰਨੀ ਅਸੀਂ ਨਵੀਂ ਪਾਈ ਹੈ, ਉਹਨੇ ਦਾ ਹੀ ਅਸੀਂ ਉਹ ਲੈਣੀ ਹੈ।
ਓ ਯਾਰ, ਐ ਥੋੜੀ ਗੱਲ ਤੇ ਮਿਊਨਿਸਪਲ ਕਮੇਟੀ ਦਾ ਲੈਟਰ ਤੁਹਾਨੂੰ ਇਜਾਜ਼ਤ ਮਿਊਨਿਸਪਲ ਕਮੇਟੀ ਨੇ ਦੇਣੀ ਹੈ।
ਥੋੜ੍ਹੀ ਗੱਲ ਆ ਯਾਰ।
ਮਿਊਨਿਸਪਲ ਕਮੇਟੀ ਕਿਵੇਂ ਤੁਹਾਨੂੰ ਪਾਣੀ ਇਜਾਜ਼ਤ ਲਿਆਓ।
ਇਹਦੇ ਉੱਤੇ ਬਿਲਡਿੰਗ ਬਣਨੀ, ਇਹਦੇ ਉੱਤੇ ਬਿਲਡਿੰਗ ਬਣਾਉਣੀ ਹੈ।
ਪਰਮਿਸ਼ਨ ਦਿਖਾਓ ਸਾਨੂੰ ਸਰ, ਪਰਮਿਸ਼ਨ ਦਿਖਾਓ।
ਅੱਛਾ, ਇਹਦੇ ਉੱਤੇ ਕੁਝ ਨਹੀਂ ਬਣਾਉਣਾ
ਹੈ? ਇਹਦੇ ਉੱਪਰ ਕੁਝ ਨਹੀਂ ਬਣਾਉਣਾ, ਬਿਲਡਿੰਗ ਆਪਣੇ ਆਪ।
ਸਾਨੂੰ ਡਿਪਾਰਟਮੈਂਟ ਨੇ ਕਿਹਾ ਅਸੀਂ।
ਇਹਦੇ ਡਿਪਾਰਟਮੈਂਟ ਕਿਹਨੇ ਦਿੱਤਾ ਹੈ? ਮੰਡੀ ਦਾ ਪਾਣੀ ਬੰਦ ਕਰਤਾ ਯਾਰ ਤੁਸੀਂ।
ਮੰਡੀ ਦਾ ਜਲੂਸ ਕੱਢਤਾ ਤੁਸੀਂ।
ਡਿਪਾਰਟਮੈਂਟ ਲੋਕਲ ਬੋਡੀ ਹੈ ਨਾ, ਲੋਕਲ ਬੋਡੀ ਦੇ ਪ੍ਰਧਾਨ ਜੀ ਨੂੰ ਪਤਾ ਨਹੀਂਗਾ ਮੰਡੀ ਦਾ ਡਿਪਾਰਟਮੈਂਟ।
ਦਾ ਡਿਪਾਰਟਮੈਂਟ ਮੰਡੀ ਦਾ ਕਹੇ, ਬਾਹਰ ਦਾ ਡਿਪਾਰਟਮੈਂਟ ਮਗਰ ਮਗਰ ਲੱਗੇ ਤੁਸੀਂ।
ਪ੍ਰਧਾਨ ਜੀਆਂ ਨੂੰ ਪਤਾ ਨਹੀਂ, ਕਿਸੇ ਨੂੰ ਪਤਾ ਨਹੀਂ, ਐਮਸੀਆਂ ਲੋਕ ਗਾਲਾਂ ਕੱਢੀ ਜਾਂਦੇ ਆ।
ਇੱਕ ਮਿੰਟ, ਤੁਸੀਂ ਪੈਪ ਕਿਹਦੀ ਹੈ? ਇੱਕ ਮਿੰਟ, ਤੁਸੀਂ ਬਿਲਡਿੰਗ
ਲੋਕਲ ਬੋਡੀ ਤਾਂ ਮੰਡੀ ਦੀ ਹੈ ਨਾ, ਪ੍ਰਧਾਨ ਜੀ ਮਾਲਕ ਹੈ ਨਾ ਲੋਕਲ ਬੋਡੀ ਪ੍ਰਧਾਨ ਜੀ ਆ ਖੜੇ ਆ ਸਾਡੇ।
ਛੋਟੇ ਵੀਰ, ਮੇਰੀ ਗੱਲ ਇੱਕ ਮਿੰਟ।
ਇਹ ਜਾਣਦੇ ਵੀ ਨਹੀਂ ਕਿਸੇ ਨੂੰ, ਇਹ ਜਾਣਦੇ ਵੀ ਨਹੀਂ।
ਇੱਕ ਮਿੰਟ ਚਾਚਾ।
ਇਹ ਕੀ ਗੱਲ?
3 ਦਿਨ ਹੋ ਗਏ ਆਪਾਂ ਨੂੰ ਮੰਡੀ ਤਰਾਹੀ ਤਰਾਹੀ ਕਰੀ ਜਾਂਦੇ ਪਾਣੀ ਬਿਨਾਂ, ਆਪਾਂ ਘੰਟਾ ਨਹੀਂ ਪਾਣੀ ਬਿਨਾਂ ਰਹਿ ਸਕਦੇ।
ਆਪਾਂ ਨਾ
ਇਹ ਥੋੜੀ ਗੱਲ ਬੰਦ।
ਭਾਈ ਜੀ, ਕਰੋਨਾ ਵੇਲੇ ਵੀ ਪਾਣੀ ਬੰਦ ਨਹੀਂ ਕੀਤਾ ਕਿਸੇ ਨੇ। ਪਾਣੀ ਬੰਦ ਕਰ ਸਕਦੇ ਹੋ ਤੁਸੀਂ?
ਇੱਕ ਮਿੰਟ ਸੁਣ ਲਓ, ਇੱਕ ਮਿੰਟ।
ਪਾਣੀ ਬੰਦ ਕਰ ਸਕਦੇ ਹੋ?
ਤੁਸੀਂ ਪੈਪ ਆਪਦੀ ਲੱਗ ਪਾਓ, ਜਿਹੜੀ ਤੁਸੀਂ ਸਾਡੀ ਪੈਪ ਫਿਰ ਤੋੜ ਦਿਓ ਉਹਨੂੰ।
ਤੁਸੀਂ ਗੱਲ ਸੁਣੋ, ਤੁਸੀਂ ਸਾਡੀ ਹੈਲਪ ਲੈ ਲਓ, ਮੰਡੀ ਨੂੰ ਖਰਾਬ ਕਰ ਰਹੇ ਯਾਰ, ਮੰਡੀ ਨੂੰ ਕਿਵੇਂ ਖਰਾਬ ਹੋਣ
ਮੰਡੀ ਪਰੇਸ਼ਾਨ ਹੋਈ ਪਈ ਆ।
ਤੁਸੀਂ ਆਪਦੀ ਪੈਪ ਐ
ਕੱਲ ਅਸੀਂ ਕਿਹਾ ਸੀ ਜੀ, ਅਸੀਂ ਬਲੋਕ ਭਰਨੇ ਆ। ਸੁਣੋ ਇੱਕ ਮਿੰਟ, ਆਰਾਮ ਨਾਲ ਗੱਲ।
ਕੋਈ ਬਲੌਕ ਨਹੀਂ ਭਰੇ ਜਾਂਦੇ। ਮੇਰੀ ਗੱਲ ਸੁਣ ਲੈ ਇੱਕ ਮਿੰਟ, ਮੇਰੀ ਗੱਲ ਸੁਣ ਲੈ। ਸਾਡਾ ਕੰਮ ਹੀ ਇਹ ਆ, 12 ਮਹੀਨੇ 30 ਦਿਨ ਸਾਡੇ ਘਰੇ ਮਿਸਤਰੀ ਲੱਗੇ ਰਹਿੰਦੇ।
ਜੁਆਇੰਟਾਂ ਦੇ ਬਲੋਕ।
ਪਹਿਲਾਂ ਮੇਰੀ ਗੱਲ ਸੁਣ ਲੈ ਧਿਆਨ ਨਾਲ।
ਵੀ ਤੁਸੀਂ ਜਦੋਂ ਪਾਈਪਾਂ ਹੀ ਪਾਉਣੀਆਂ ਸੀ, ਪਹਿਲਾਂ ਨਵੀਂ ਪਾਈਪ ਪਾ ਕੇ ਲੈ ਕੇ ਜਾਂਦੇ ਉੱਥੇ ਤੱਕ।
ਸਹੀ ਹੈ।
ਮੇਰੀ ਗੱਲ ਸੁਣ ਇੱਕ ਮਿੰਟ, ਸਾਡੀਆਂ ਪਾਈਪਾਂ ਪੱਟਣ ਦੀ ਲੋੜ ਨਹੀਂ ਸੀ, ਸਾਡੀਆਂ ਪਾਈਪਾਂ ਬਾਅਦ ਚ ਪੱਟ ਕੇ ਛੱਡ ਦਿੰਦੇ।
ਪਹਿਲਾਂ ਪਾਈਪ ਪੱਟਣੀ ਨਹੀਂ ਸੀ, ਗਲਤ ਕੀਤਾ ਕੰਮ ਬਹੁਤ।
ਐਸਟੀਮੇਟ ਬਾਹਰਲੇ ਪਾਸੇ ਦੀ ਬਣਿਆ ਸੀ ਨਾ।
ਥੋੜਾ ਐਸਟੀਮੇਟ ਕਿੱਥੇ ਹੈ? ਤੁਹਾਨੂੰ ਦਿਖਾਈਏ ਤੁਹਾਨੂੰ ਉੱਥੋਂ ਉਹਦੇ ਉੱਧਰ ਹੋਣਾ ਐਸਟੀਮੇਟ।
ਪ੍ਰਧਾਨ ਜੀ, ਐਸਟੀਮੇਟ ਹੈਗਾ ਤੁਹਾਡਾ?
ਉਹ ਦਿਖਾ ਕਿੱਥੇ ਮਾਰ ਓਏ।
ਇਹ ਤਾਂ ਪਹਿਲੀ ਗੱਲ ਦਾ ਐਸਟੀਮੇਟ ਦੇਖ ਲਓ ਵੀ 480 ਫੁੱਟ ਪਾਈਪ ਬਾਹਰ ਦੀ ਹੈ।
ਅਸੀਂ ਤੁਹਾਨੂੰ ਇਹ ਪੁੱਛਦੇ ਹਾਂ ਵੀ ਤੁਹਾਡਾ
ਵੀਰੇ ਹੈ ਨਹੀਂ ਸਾਡਾ ਐਸਟੀਮੇਟ, ਸਾਡਾ ਹੈ ਨਹੀਂ ਇਹਦਾ।
ਤੁਹਾਨੂੰ ਦਿੱਤਾ ਹੈਗਾ ਸਾਰਾ ਕੁਝ ਅਸੀਂ ਵੀ ਬਾਹਰ ਦੀ ਜਾਊਗੀ ਪਾਈਪ।
ਇੱਕ ਮਿੰਟ। ਮੇਰੀ ਗੱਲ ਸੁਣ ਲਓ, ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਪੰਜਾਬੀ 'ਚ ਗੱਲ ਇਹ ਹੈ ਵੀ ਤੁਸੀਂ ਕੁਝ ਨਹੀਂ ਪੁੱਛਿਆ, ਤੁਸੀਂ ਇਹ ਨਹੀਂ ਸੋਚਿਆ ਵੀ ਕਿੰਨੇ ਘਰਾਂ ਦੇ ਪਾਣੀ ਨਹੀਂ ਜਾ ਰਿਹਾ, ਕਿੰਨੇ ਘਰ ਤੜਫੜੇ ਹੋਣਗੇ। ਤੁਸੀਂ 20,000 ਦੀ ਆਬਾਦੀ ਹੈ, 3 ਦਿਨ ਤੋਂ ਪਾਣੀ ਨਹੀਂ ਜਾ ਰਿਹਾ, ਕਿਹਨੂੰ ਕਿਹਨੂੰ ਪਾਣੀ ਟੈਂਕੀਆਂ ਨਾਲ ਪਾਣੀ ਜਾ ਸਕਦਾ ਹੈ? ਆਪਾਂ ਪੈਪਾਂ ਵੱਢ ਕੇ ਸਿੱਟਤੀਆਂ, ਪੈਪਾਂ ਉਦੋਂ ਵੱਢੀਆਂ ਜਾਂਦੀਆਂ ਨੇ ਜਦੋਂ ਆਪਣੇ ਕੋਲੇ ਕੋਈ ਇੰਤਜ਼ਾਮ ਹੋਵੇ।
ਹੱਥ ਧੋਣ ਨੂੰ ਲੋਕਾਂ ਦੇ ਘਰੇ ਪੈਸੇ, ਪਾਣੀ ਹੈ ਨਹੀਂ।
ਪਾਲਣਾ ਸੀ ਤੁਸੀਂ।
ਚਲੋ 2 ਘੰਟੇ 'ਚ ਪਾਣੀ ਚਲਾ ਨਹੀਂ, ਦੇਖੋ ਜਿਹੜਾ
ਪਾਣੀ ਚਲਾਓ।
ਪਹਿਲਾਂ
ਪਹਿਲਾਂ ਪਾਣੀ ਚਲਾਓ ਯਾਰ, ਪਹਿਲਾਂ ਪਾਣੀ ਚਲਾਓ।
ਇੱਕ ਮਿੰਟ ਛੋਟੇ, ਸੁਣ ਲਓ ਗੱਲ। ਕੰਮ ਤਹਿਸੀਲ ਦਾ ਬੰਦ ਕਰ ਦਿਓ, ਕੰਮ ਤਹਿਸੀਲ ਦਾ ਕਰ ਦਿਓ। ਇੱਕ ਮਿੰਟ।
ਜੇ ਬਿਲਡਿੰਗ ਦਾ ਕੰਮ ਚਲਾਇਆ, ਹਿਸਾਬ ਲਾ ਲਿਓ ਆਪ।
ਕੰਮ ਤਹਿਸੀਲ ਦਾ ਬੰਦ ਕਰ ਦਿਓ, ਸਾਡੀ ਨਗਰ ਕੌਂਸਲ ਤੁਹਾਨੂੰ ਪਰਮਿਸ਼ਨ ਦੇਊਗੀ, ਤਹਿਸੀਲ ਦਾ ਕੰਮ ਤਦ ਚੱਲੂਗਾ, ਨਹੀਂ ਚੱਲਦਾ।
ਠੀਕ ਹੈ, ਤਹਿਸੀਲ ਦਾ ਕੰਮ ਹੈ, ਮੰਡੀ ਬੰਦ ਕਰਕੇ ਜਲੂਸ ਕੱਢ ਦਾਂਗੇ ਅਸੀਂ।
ਵੀਰੇ, ਹੁਣ ਪਾਣੀ ਲਾਸਟ ਕਿੰਨੀ ਡੈਡਲਾਈਨ ਹੈ, ਕਿੰਨੇ ਵਿੱਚ ਲਾ ਦੋਗੇ?
2-3 ਘੰਟੇ ਚੱਲ।
ਨਹੀਂ ਨਹੀਂ, 2-3 ਨਹੀਂ, ਇੱਕ ਟਾਈਮ ਦੱਸ ਦੇ।
ਤੁਹਾਨੂੰ ਪਤਾ ਕੀ ਹੁੰਦਾ, ਜਿਵੇਂ ਜੁਆਇੰਟ ਭਰਦੇ ਆ ਨਾ,
ਉਹਦੇ 'ਚ ਬਲੋਕ ਭਰਿਆ ਜਾਂਦਾ ਜੀ। ਉਹ ਕੀ ਹੋਇਆ, ਰਾਤ ਪ੍ਰੈਸ਼ਰ ਸਾਡੇ ਤੇ ਜ਼ਿਆਦਾ ਸੀਗਾ ਜੀ, ਵੀ ਤੁਸੀਂ ਚਲਾਓ ਪਾਣੀ ਚਲਾਓ, ਤੇ ਕਹਿੰਦੇ ਬਲੋਕ ਤੋਂ ਬਿਨਾਂ ਚਲਾ ਦਿਓ। ਉਹਦੇ ਕਰਕੇ ਜੀ ਜੁਆਇੰਟ ਦਾ ਜੁਆਇੰਟ ਵਰਕ ਕਰ ਗਏ।
ਤੁਸੀਂ ਪਹਿਲੀ ਗੱਲ ਤਾਂ ਇਹ ਸਾਡਾ ਤੁਸੀਂ ਕੰਡੇ ਵੀਜ ਤੇ ਇਹ ਪ੍ਰੈਸ਼ਰ ਘੱਟ ਹੋ ਗਿਆ। ਇੱਧਰ ਮੂੰਹ ਕਰਕੇ ਗੱਲ ਕਰ, ਮੈਂ ਨਾਲ ਇੱਧਰ ਮੂੰਹ। ਜੇ ਤੂੰ ਟੈਕਨੀਕਲ ਹੈ, ਤੇਰੇ ਨਾਲ ਵੱਧ ਮੈਂ ਟੈਕਨੀਕਲ ਹੈ।
ਜੋ ਤੁਸੀਂ ਪਹਿਲੇ ਕਨੈਕਸ਼ਨ ਉਧਰ ਪਹਿਲੇ ਕਰਕੇ ਪੰਗਾ
ਸਰ ਉਹੀ ਕੀਤਾ ਸੀ ਜੀ, ਉਹੀ ਕੀਤਾ ਸੀ।
ਕੀ ਕੀਤਾ ਤੁਸੀਂ?
ਕੀ ਉਹੀ ਕੀਤਾ? 4 ਦਿਨ ਹੋ ਗਏ ਸਾਨੂੰ।
ਇਲੈਕਸ਼ਨ ਹੋਣਾ ਖੜਾ ਹੀ 4 ਦਿਨ ਹੋ ਗਏ, ਇਲੈਕਸ਼ਨ ਹੋਣਾ ਖੜਾ ਹੀ 4 ਦਿਨ ਹੋ ਗਏ ਇਸ ਗੱਲ ਨੂੰ। ਮੈਂ ਰਾਤ ਨੂੰ ਪੁੱਛਿਆ ਕਿੰਨੇ ਵਜੇ ਆਪਣੇ ਤੁਸੀਂ ਆ ਜਾਓਗੇ? ਤੁਸੀਂ ਸਾਨੂੰ ਤੜਕੇ ਆਖਿਆ ਨਾ ਤੜਕੇ 9 ਵਜੇ ਬੰਦੇ ਆ ਜਾਣਗੇ, ਅਜੇ ਤੱਕ ਨਹੀਂ ਆਏ ਬੰਦੇ ਤੁਹਾਡੇ।
ਤੁਹਾਡੇ ਬੰਦੇ ਕਮਾਲ ਹੈ ਯਾਰ, ਗੰਦ ਪਾ ਰੱਖੇ ਯਾਰ, ਬਹੁਤ ਮਾੜੀ ਗੱਲ ਹੈ।
ਨਹੀਂ, ਉਹ ਲੱਗੇ ਹੋਏ ਸਾਡੇ ਬੰਦੇ।
ਸਾਡੇ ਬੰਦੇ ਲੱਗਿਆ ਉਹ।
ਨਹੀਂ, ਪਲੰਬਰ ਲੱਗੇ ਵੀ ਆਪਣੇ, ਉਹ ਦੇਖੋ।
ਕਿਹੜਾ ਪਲੰਬਰ?
ਉਹ ਖੜੇ
ਉਹ ਇੱਕ ਬੰਦਾ ਆਊਗਾ, ਬਾਕੀ ਬੰਦੇ ਨਗਰ ਕੌਂਸਲ ਦੇ ਆ ਯਾਰ। ਪੱਟਿਆ ਤੁਸੀਂ, ਨਗਰ ਕੌਂਸਲ ਨੂੰ ਬਣਾਉਣਾ ਪੈ ਰਿਹਾ।
ਵੱਧ ਵੀ ਲੱਗ ਸਕਦੇ ਆ, ਰਾਤ ਨੂੰ ਲੱਗ ਸਕਦੇ ਹੋ, ਲਾਈਟ ਵੀ ਲਾ ਸਕਦੇ ਹੋ, ਲਾਈਟਿੰਗ ਵੀ ਲੱਗ ਸਕਦੀ ਹੈ।
ਤੂੰ ਸਾਨੂੰ ਦੱਸ ਦੇ ਲਾਈਟਾਂ ਲਾਉਣੀਆਂ, ਰਾਤ ਨੂੰ ਲਾਈਟਾਂ ਲਵਾਉਣ ਦਿੱਤੇ।
ਕੰਮ ਕਰੋ, ਪਾਣੀ ਦਾ ਕੰਮ ਹੈ।
ਮਾਰੀ ਸਾਰੀ ਮੰਡੀ ਬੰਦ ਪਈ ਆ।
ਪਾਣੀ ਕਦੇ ਵੀਰੇ ਕਰੋਨਾ ਦੇ ਟਾਈਮ 'ਚ ਵੀ ਕਦੇ ਬੰਦ ਨਹੀਂ ਹੋਇਆ ਪਾਣੀ।
ਲੋਕਾਂ ਫਲਾਸ਼ੀ ਆਉਣ ਨਹੀਂ ਔਖੇ ਹੋਈ ਜਾਂਦੇ 3 ਦਿਨਾਂ 'ਚ।
ਪਤਾ ਜੀ ਸਾਨੂੰ।
ਤਾਂ ਫੇਰ ਪਤਾ ਤੁਹਾਨੂੰ, ਫਿਰ ਚਲਾਇਆ ਕਿਉਂ ਨਹੀਂ ਗਾ?
ਵਜੇ ਉੱਠ ਕੇ ਆ ਗਿਆ। ਤੂੰ ਤਾਂ ਗੱਡੀ ਦੀ ਸਾਰਾ ਮਾਰੀ ਤੁਰ ਗਿਆ। ਅਸੀਂ ਬਾਜ਼ਾਰ ਬੰਦ ਕਰਕੇ ਜਲੂਸ ਕੱਢਾਂਗੇ। ਬਿਨਾਂ ਨਗਰ ਪਾਲਿਕਾ ਦੀ ਪਰਮਿਸ਼ਨ ਤੋਂ ਤੁਸੀਂ ਇਹ ਸਾਡੀ ਜਗ੍ਹਾ ਤੇ ਕਬਜ਼ਾ ਕੀਤਾ, ਬਿਨਾਂ ਨਗਰ ਪਾਲਿਕਾ ਦੀ ਪਰਮਿਸ਼ਨ ਤੋਂ ਤੁਸੀਂ ਤਹਿਸੀਲ।